ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ 2W Gurusar ਵਿਖੇ। ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਜਾਣਾਂਗੇ ਪਿੰਡ ਦਾ ਪਿਛੋਕੜ। ਪਿੰਡ 2W Gurusar ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਤੇ ਵਿਧਾਨ ਸਭਾ ਹਲਕਾ ਸ਼੍ਰੀ ਕਰਨਪੁਰ ਦਾ ਪਿੰਡ ਹੈ। ਇਸ ਦੇ ਆਸੇ-ਪਾਸੇ ਪਿੰਡ 22H, 3W, 4W ਅਤੇ 19H ਲੱਗਦੇ ਹਨ। 2W Gurusar ਜਦੋਂ ਸ਼੍ਰੀ ਗੰਗਾਨਗਰ ਤੋਂ ਸ਼੍ਰੀ ਕਰਨਪੁਰ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਮੁੱਖ ਸੜਕ ਤੋਂ ਤਕਰੀਬਨ 5 ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। 2W Gurusar Ganganagar ਤੋਂ 37 ਕਿਲੋਮੀਟਰ, ਸ਼੍ਰੀ ਕਰਨਪੁਰ ਤੋਂ 20 ਕਿਲੋਮੀਟਰ ਅਤੇ ਕੇਸਰੀ ਸਿੰਘਪੁਰ ਮੰਡੀ ਤੋਂ ਤਕਰੀਬਨ 6 ਕੁ ਕਿਲੋਮੀਟਰ ਦੂਰੀ ਤੇ ਹੈ। ਇਸ ਨੂੰ ਰੇਲਵੇ ਸਟੇਸ਼ਨ ਤੇ ਮੁੱਖ ਮੰਡੀ ਕੇਸਰੀ ਸਿੰਘਪੁਰ ਲੱਗਦੀ ਹੈ, ਜਿਸ ਨੂੰ ਪਹਿਲਾਂ ਫਰੀਦਸਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। 2W Gurusar ਪੁਰਾਣਾ ਪਿੰਡ ਹੈ। ਪਹਿਲੇ ਸਮਿਆਂ ਦੇ ਵਿੱਚ ਇਹ ਸਾਰਾ ਬੇਆਬਾਦ ਏਰੀਆ ਸੀ ਤੇ ਲੋਕ ਪੰਜਾਬ ਤੋਂ ਪਸ਼ੂ ਵਗੈਰਾ ਚਾਰਨ ਲਈ ਆਉਂਦੇ ਸਨ। ਉਦੋਂ ਇਹ ਸਾਰਾ ਏਰੀਆ ਬੀਕਾਨੇਰ ਰਿਆਸਤ ਦੇ ਵਿੱਚ ਆਉਂਦਾ ਸੀ। ਜਿਹੜਾ ਏਰੀਆ ਆਮ ਏਰੀਏ ਤੋਂ ਨੀਵਾਂ ਹੁੰਦਾ ਸੀ, ਲੋਕ ਉੱਥੇ ਬੈਠ ਜਾਂਦੇ ਸਨ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਨੀਵੀਂ ਥਾਂ ਤੇ ਪਾਣੀ ਇਕੱਠਾ ਹੋ ਜਾਂਦਾ ਸੀ। ਗੱਲ ਕਰੀਏ ਪਿੰਡ ਦੀ ਸ਼ੁਰੂਆਤ ਦੀ ਤਾਂ ਪੰਜਾਬ ਦੇ ਸ਼ਹਿਰ ਅਬੋਹਰ ਦੇ ਨੇੜਲੇ ਪਿੰਡ ਮੁਰਾਦਵਾਲਾ ਤੋਂ ਸਰਦਾਰ ਗੁਰਮੁਖ ਸਿੰਘ ਸਰਾਂ ਅਤੇ ਸਰਦਾਰ ਹਰਨਾਮ ਸਿੰਘ ਸਰਾਂ, ਜੋ ਕਿ ਰਿਸ਼ਤੇ ਦੇ ਵਿੱਚ ਚਾਚੇ ਤਾਏ ਦੇ ਪੁੱਤ ਭਰਾ ਸਨ, ਉਹਨਾਂ ਨੇ ਆ ਕੇ ਪਿੰਡ ਦੀ ਮੋੜੀ ਗੱਡੀ ਸੀ। ਪਿੰਡ ਵਸਣ ਦੀ ਪੱਕੀ ਤਰੀਕ ਤਾਂ ਨਹੀਂ ਮਿਲਦੀ, ਪਰ ਅੰਦਾਜ਼ਾ ਇਹੀ ਹੈ ਕਿ ਤਕਰੀਬਨ 1880-90 ਦੇ ਵਿੱਚ ਇਹ ਪਿੰਡ ਵਸਿਆ ਸੀ। ਸਰਦਾਰ ਗੁਰਮੁਖ ਸਿੰਘ ਤੇ ਸਰਦਾਰ ਹਰਨਾਮ ਸਿੰਘ ਨੇ ਪਿੰਡ ਬੰਨ੍ਹਿਆ ਤਾਂ ਪਿੰਡ ਦਾ ਨਾਮ ਗੁਰਮੁਖ ਸਿੰਘ ਵਾਲਾ ਪੈ ਗਿਆ। ਬਹੁਤ ਸਮਾਂ ਪਿੰਡ ਦਾ ਨਾਮ ਗੁਰਮੁਖ ਸਿੰਘ ਵਾਲਾ ਹੀ ਚੱਲਦਾ ਰਿਹਾ। ਫਿਰ ਸਰਦਾਰ ਗੁਰਮੁਖ ਸਿੰਘ ਜੀ ਨੇ ਕਿਹਾ ਕਿ ਪਿੰਡ ਦਾ ਨਾਮ ਕੋਈ ਹੋਰ ਰੱਖੀਏ, ਤਾਂ ਗੁਰੂ ਦੇ ਨਾਲ ਸਰ ਜੋੜ ਕੇ ਪਿੰਡ ਦਾ ਨਾਮ ਗੁਰੂਸਰ ਰੱਖ ਦਿੱਤਾ। ਜਦੋਂ ਗੰਗ ਨਾਲ ਨਹਿਰ ਆਈ ਤਾਂ 2W ਮੋਗੇ ਦੇ ਨਾਮ ਤੋਂ ਪਿੰਡ ਦਾ ਨਾਮ ਗੁਰੂਸਰ 2W ਪੈ ਗਿਆ। 2W Gurusar ਵੱਡਾ ਤੇ ਮਸ਼ਹੂਰ ਪਿੰਡ ਹੈ। 7.5 ਮਰੱਬਿਆਂ ਦੇ ਵਿੱਚ ਵਸਿਆ ਹੋਇਆ ਹੈ। ਪਿੰਡ ਦਾ ਵਾਹੀਯੋਗ ਜੋ ਰਕਬਾ ਹੈ, ਉਹ ਦੋ ਮੋਗਿਆਂ ਤੇ, 2W ਮੋਗੇ ਤੇ 39 ਮਰੱਬੇ ਤੇ 1W ਮੋਗੇ ਤੇ 56 ਮਰੱਬੇ ਹੈ।
ਸ਼ੁਰੂਆਤੀ ਸਮਾਂ ਮੁਸ਼ਕਲਾਂ ਭਰਿਆ ਸੀ, ਕਿਉਂਕਿ ਪੀਣ ਵਾਲੇ ਪਾਣੀ ਤੇ ਆਵਾਜਾਈ ਦੇ ਸਾਧਨ ਨਹੀਂ ਸਨ। ਪੀਣ ਵਾਲਾ ਪਾਣੀ ਲੋਕ ਸਾਦਕੀ ਨਹਿਰ, ਜੋ ਕਿ ਹੁਣ ਲਹਿੰਦੇ ਪੰਜਾਬ ਦੇ ਵਿੱਚ ਵਗਦੀ ਹੈ, ਉੱਥੋਂ ਲੈ ਕੇ ਆਉਂਦੇ ਸਨ। ਫਿਰ ਪਿੰਡ ਵਾਲਿਆਂ ਨੇ ਜੋਹੜ ਪੱਟਿਆ, ਜੋ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਪੰਜਾਬ ਦੇ ਵਿੱਚ ਜੋਹੜ ਨੂੰ ਲੋਕ ਛੱਪੜ ਦੇ ਨਾਂ ਨਾਲ ਜਾਣਦੇ ਨੇ। ਇਹ ਪਿੰਡ ਦਾ ਪੁਰਾਣਾ ਜੋਹੜ ਹੈ। ਉਸ ਤੋਂ ਬਾਅਦ ਪੀਣ ਵਾਲੇ ਪਾਣੀ ਲਈ ਖੂਹ ਲਗਾਇਆ ਗਿਆ। ਇਸ ਵੀਡੀਓ ਦੇ ਵਿੱਚ ਆਪਾਂ ਜੋ ਖੂਹ ਦੇਖ ਰਹੇ ਹਾਂ, ਇਹ ਪੁਰਾਣਾ ਖੂਹ ਹੈ। ਬੇਸ਼ੱਕ ਅੱਜ ਇਹ ਸਿਰਫ ਇੱਕ ਨਿਸ਼ਾਨੀ ਦੇ ਵਜੋਂ ਮੌਜੂਦ ਆ, ਪਰ ਕਿਸੇ ਸਮੇਂ ਲੋਕ ਇਸੇ ਖੂਹ ਤੋਂ ਪਾਣੀ ਭਰ ਕੇ ਪੀਂਦੇ ਸਨ। ਪਿੰਡ 2W Gurusar gram panchayat ਹੈ। ਤਕਰੀਬਨ ਪਿੰਡ ਦੀ 1300-1400 ਵੋਟ ਹੈ। ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਲਈ ਆਂਗਣਵਾੜੀ ਸੈਂਟਰ ਅਤੇ 12ਵੀਂ ਤੱਕ ਦਾ ਸਕੂਲ ਹੈ। ਪਿੰਡ ਦੇ ਸਕੂਲ ਦੀ ਤਰੀਕ ਆਪਾਂ ਉੱਪਰ ਪੜ੍ਹ ਰਹੇ ਹਾਂ ਕਿ ਤਕਰੀਬਨ 1950 ਦੇ ਵਿੱਚ ਸਕੂਲ ਦੀ ਸਥਾਪਨਾ ਹੋਈ। ਬੱਚਿਆਂ ਦੇ ਖੇਡਣ ਦੇ ਲਈ ਬਹੁਤ ਵੱਡਾ ਖੇਡ ਸਟੇਡੀਅਮ ਹੈ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਿਹਤ ਸਹੂਲਤਾਂ ਦੇ ਲਈ ਡਿਸਪੈਂਸਰੀ, ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ। ਇਹ ਜਿਹੜੀ ਨਾਲ ਵਾਲੀ ਬਿਲਡਿੰਗ ਹੈ, ਇਹ ਸੁਸਾਇਟੀ ਦੀ ਪੁਰਾਣੀ ਬਿਲਡਿੰਗ ਹੈ ਅਤੇ ਹੁਣ ਇਹ ਨਵੀਂ ਬਿਲਡਿੰਗ ਬਣ ਚੁੱਕੀ ਹੈ। ਪੀਣ ਵਾਲੇ ਪਾਣੀ ਦੀ ਸਹੂਲਤ ਲਈ ਵਾਟਰ ਵਰਕਸ, ਪੰਚਾਇਤ ਘਰ ਆਦਿ ਸਰਕਾਰੀ ਸਹੂਲਤਾਂ ਹਨ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਅਤੇ ਇੱਕ ਬਾਬਾ ਰਾਮਦੇਵ ਜੀ ਦਾ ਮੰਦਿਰ ਹੈ। ਪਿੰਡ 2W Gurusar ਦੀ ਬਹੁਤ ਵੱਡੀ ਸੱਥ ਹੈ ਤੇ ਸੱਥ ਦੇ ਵਿੱਚ ਅੱਜ ਵੀ ਕੁਝ ਪੁਰਾਣੇ ਵਿਰਾਸਤੀ ਦਰਵਾਜ਼ੇ ਹਨ। ਸੱਥਾਂ ਤੇ ਦਰਵਾਜ਼ੇ ਹੌਲੀ-ਹੌਲੀ ਕਰਕੇ ਖਤਮ ਹੁੰਦੇ ਜਾ ਰਹੇ ਹਨ। ਕੁਝ ਕੁ ਪਿੰਡ ਦੇ ਵਿੱਚ ਹੀ ਵਿਰਾਸਤੀ ਚੀਜ਼ਾਂ ਬਚੀਆਂ ਹਨ। ਪਿੰਡ 2W Gurusar ਵਿੱਚ ਮੁਰਾਦਵਾਲਾ ਤੋਂ ਇਲਾਵਾ ਰੱਲਾ ਅਤੇ ਕੱਟਿਆਂਵਾਲੀ ਪਿੰਡ ਤੋਂ ਵੀ ਆ ਕੇ ਲੋਕ ਵਸੇ ਹਨ। ਇੱਥੇ ਜੱਟ ਸਿੱਖ, ਮਜ਼੍ਹਬੀ ਸਿੱਖ, ਬਾਜੀਗਰ, ਜੁਲਾਹੇ, ਰਮਦਾਸੀਏ, ਨਾਈ ਸਿੱਖ, ਮੇਘਵਾਲ, ਸੁਨਿਆਰੇ ਅਤੇ ਘੁਮਾਰ ਬਰਾਦਰੀ ਦੇ ਲੋਕ ਵਸਦੇ ਹਨ। ਬੜਾ ਖੂਬਸੂਰਤ ਖੁੱਲ੍ਹਾ ਡੁੱਲ੍ਹਾ ਪਿੰਡ ਹੈ। 2W Gurusar ਪਿੰਡ ਦੀ ਸੱਥ, ਛੱਪੜ ਤੇ ਪੁਰਾਣੇ ਬੋਹੜ ਪਿੰਡ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦੇ ਨੇ। ਸ਼ਾਲਾ ਇਸੇ ਤਰ੍ਹਾਂ 2W Gurusar ਪਿੰਡ ਹੱਸਦਾ ਵਸਦਾ ਰਵੇ ਤੇ ਇਹ ਪਿੰਡ ਤੇ ਇੱਥੋਂ ਦੇ ਲੋਕ ਖੂਬ ਤਰੱਕੀਆਂ ਮਾਣਨ। ਪਿੰਡ 2W Gurusar ਬਾਰੇ ਸਾਨੂੰ ਜਾਣਕਾਰੀ ਸਰਦਾਰ ਹਰਦੀਪ ਸਿੰਘ ਸਰਾਂ ਜੀ ਵੱਲੋਂ ਅਤੇ ਪਿੰਡ ਦੀ ਵੀਡੀਓ ਕਰਨ ਦੇ ਵਿੱਚ ਵੀਰ ਨਵਦੀਪ ਸਿੰਘ ਸਰਾਂ ਜੀ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਵੱਲੋਂ ਧੰਨਵਾਦ ਕਰਦੇ ਹਾਂ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਨਾਲ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੇਂ ਪਿੰਡ ਦੀ ਵੀਡੀਓ ਦੇ ਨਾਲ। ਹੋਰ ਇਸ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।